ਹਾਂਜੀ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਨਈ ਵੀਡੀਓ ਤੂੜੀ ਕਿਵੇਂ ਬਣਦੀ ਹੈ, ਉਸ ਵਿੱਚ ਤੁਹਾਡਾ ਸਵਾਗਤ ਹੈ। ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵੇਖੋ, tractor ਚੱਲੀ ਜਾਂਦੇ ਹਨ ਖੇਤਾਂ ਵਿੱਚ ਝੋਨੇ ਦੀ ਕਟਾਈ ਤੋਂ ਬਾਅਦ, ਤੇ ਹੁਣੇ ਆਪਾਂ ਤੁਹਾਨੂੰ ਵੀ ਵਿਖਾਵਾਂਗੇ ਕਿ ਕਿੱਦਾਂ ਮਸ਼ੀਨ ਤੂੜੀ ਬਣਾ ਰਹੀ ਹੈ। ਤੁਸੀਂ ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਇਹਦਾ ਆਪਾਂ ਗੱਠਾਂ ਨਾਲ ਤੂੜੀ ਬਣਦੀ ਵਿਖਾਵਾਂਗੇ। ਅਜਿਹੀਆਂ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਹ ਵੇਖੋ, ਆਪਣਾ ਤੂੜੀ ਬਣਾਉਣ ਵਾਲਾ tractor ਤੇ ਪਿੱਛੇ ਮਸ਼ੀਨ ਲੱਗੀ ਹੈ, ਉਹ ਖੇਤਾਂ ਵਿੱਚ ਚੱਲ ਰਹੀ ਹੈ। ਇਹ ਤੁਹਾਨੂੰ ਆਪਾਂ ਵਿਖਾਵਾਂਗੇ ਕਿ ਇਹ ਗੱਠਾਂ ਨਾਲ ਤੂੜੀ ਕਿਵੇਂ ਬਣਾਉਂਦੀ ਹੈ। ਸਾਰੇ ਵੀਰ ਆਪੋ ਆਪਣਾ ਕੰਮ ਬਹੁਤ ਹੀ ਸਪੀਡ ਨਾਲ ਕਰ ਰਹੇ ਹਨ, ਕਿਉਂਕਿ ਤੁਹਾਨੂੰ ਪਤਾ ਪਿਛਲੇ ਦਿਨ ਹੜ੍ਹ ਆ ਗਏ ਸੀ। ਜਿੱਥੇ ਹੜ੍ਹ ਨਹੀਂ ਆਏ, ਉਹ ਸੋਚਦੇ ਹਨ ਕਿ ਮੀਂਹ ਨਾ ਪੈ ਜਾਵੇ ਫਿਰ ਦੁਬਾਰਾ, ਤੇ ਛੇਤੀ ਨਾਲ ਝੋਨੇ ਦੀ ਕਟਾਈ ਕਰਕੇ ਤੇ ਆਪਣਾ ਸਾਂਭ ਸੰਭਈਆ ਕਰ ਲਈਏ। ਉਹ ਵੀਰ ਬਹੁਤ ਹੀ ਧਿਆਨ ਨਾਲ ਤੂੜੀ ਵਾਲੀ ਮਸ਼ੀਨ ਚਲਾ ਰਿਹਾ, ਜਿਹਦੇ ਨਾਲ ਗੱਠਾਂ ਬਣਦੀਆਂ ਹਨ। ਦੇਖੋ, ਬਹੁਤ ਹੀ ਵੱਡਾ tractor ਤੇ ਬਹੁਤ ਹੀ ਵੱਡੀ ਮਸ਼ੀਨ ਹਨ। ਇਹ ਬਹੁਤ ਹੀ ਮਹਿੰਗੀਆਂ ਮਸ਼ੀਨਾਂ ਹਨ, ਜਿਸ ਨਾਲ ਤੂੜੀ ਬਣਦੀ ਹੈ ਤੇ ਇਕੱਠੀ ਹੁੰਦੀ ਹੈ। ਹੁਣ ਤੁਹਾਨੂੰ ਪਤਾ ਤੂੜੀ ਦਾ ਵੀ ਸੀਜ਼ਨ ਹੈਗਾ ਹੈ। ਆਹ ਵੇਖੋ, ਗੱਠਾਂ ਨਾਲ ਤੂੜੀ ਬਣਾ ਰਹੀ ਹੈ। ਜਦੋਂ ਇਸ ਦੀ ਗੱਠ ਕੰਪਲੀਟ ਹੋ ਗਈ ਤੇ ਇਸ ਨੇ ਥੱਲੇ ਸੁੱਟ ਦੇਣੀ ਹੈ। ਅਜਿਹੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਵਿੱਚ ਕੋਈ ਸੁਧਾਰ ਕਰਨ ਵਾਲਾ ਹੈ ਜਾਂ ਕੀਤਾ ਜਾਣ ਵਾਲਾ ਹੋਵੇ, ਉਸ ਦੀਆਂ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਜੇ ਕੀ ਸੁਧਾਰ ਕਰਨ ਦੀ ਲੋੜ ਹੈ। ਆਹ ਵੇਖੋ, ਪ੍ਰੋਪਰ ਪੂਰੀ ਗੱਠ ਵਿੱਚ ਬਣ ਗਈ ਹੈ। ਇਸ ਨੂੰ ਸਟੋਰ ਕਰਨਾ ਆਸਾਨ ਹੋ ਜਾਂਦਾ ਹੈ, ਕਿਉਂਕਿ ਇਹ ਇੱਕ ਵੱਜੀ ਹੈ, ਉਸ ਤਰ੍ਹਾਂ ਤੂੜੀ ਸਟੋਰ ਕਰਨੀ ਔਖੀ ਹੁੰਦੀ ਸੀ, ਜਿੱਦਾਂ ਪਹਿਲੇ ਸਮਿਆਂ ਵਿੱਚ ਕਰਦੇ ਹੁੰਦੇ ਸੀ। ਇਹ ਮਸ਼ੀਨ ਨਿਊ ਹਾਲੈਂਡ ਦੀ ਲੱਗਦੀ ਹੈ।
ਉਹ ਵੇਖੋ ਕਿੱਦਾਂ tractor ਜਹਾਜ਼ ਵਾਂਗੂ ਖੇਤਾਂ ਵਿੱਚ ਚੱਲ ਰਿਹਾ ਹੈ। ਅਜਿਹੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you for watching this video and please subscribe my channel.